ਛੋਟੇ ਸ਼ਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਸਮਰਪਿਤ ਢਿੰਗਰਾ ਪਰਿਵਾਰ ਵੱਲੋਂ ਬੰਗਾ ਰੋਡ ਤੇ ਪ੍ਰਿੰਸ ਇੰਟਰਪ੍ਰਾਈਜ਼ਸ ਵਿਖੇ ਦੁੱਧ ਤੇ ਬਿਸਕੁਟਾ ਦਾ ਲੰਗਰ ਲਗਾਇਆ ਗਿਆ ਅਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਵੱਲੋਂ ਦਿੱਤੀਆਂ ਗਈਆਂ ਸ਼ਹੀਦੀਆਂ ਨੂੰ ਯਾਦ ਕੀਤਾ ਗਿਆ ਜਿਸ ਵਿੱਚ ਬਾਜ਼ਾਰ ਦੇ ਦੁਕਾਨਦਾਰਾਂ ਵੱਲੋਂ ਵੀ ਸੇਵਾ ਕੀਤੀ ਗਈ ਇਸ ਮੌਕੇ ਢਿੰਗਰਾ ਪਰਿਵਾਰ ਦੇ ਗੁਰਮੀਤ ਸਿੰਘ, ਅਮਰੀਤਪਾਲ ਸਿੰਘ, ਮਨਿੰਦਰ ਸਿੰਘ, ਪ੍ਰਿਤਪਾਲ ਸਿੰਘ, ਅਮਰਦੀਪ ਸਿੰਘ, ਸੁਖਦੀਪ ਸਿੰਘ, ਗੁਰਦੀਪ ਸਿੰਘ ਅਤੇ ਗੁਰਪ੍ਰੀਤ ਸਿੰਘ, ਗੁਰਚਰਨ ਸਿੰਘ, ਰਜੇਸ਼ ਸਿਆਲ ਮੋਂਟੀ ਸਿੰਘ ਹਾਜ਼ਰ ਸਨ ਅੱਜ ਦਸ਼ਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਨੂੰ ਸਮਰਪਿਤ ਜੋਛੀ ਦੀਵਿਹਾੜੇ ਚੜ੍ਹਦੇ ਹਨ ਉਹਨਾਂ ਨੂੰ ਸਮਰਪਿਤ ਢੀਂਗੜਾ ਪਰਿਵਾਰ ਵੱਲੋਂ ਦੁੱਧ ਦਾਤਾ ਤੇ ਬਿਸਕੁਟਾਂ ਦਾ ਲੰਗਰ ਲਗਾਇਆ ਗਿਆ ਜੋ ਕਿ ਇੱਕ ਛੋਟੇ ਸਾਹਿਬ ਜਦੇਵ ਵਰਡੇ ਸਾਹਿਬ ਦੀ ਸ਼ਹੀਦੀ ਦਿਨ ਨੂੰ ਯਾਦ ਕਰਦੇ ਹੋਏ ਉਹਨਾਂ ਨੂੰ ਸਮਰਪਿਤ ਕੀਤਾ ਗਿਆ ਕਿਉਂਕਿ ਇਹ ਜੋ ਦਿਹਾੜੇ ਹਨ ਇਹ ਇਨ੍ਹਾਂ ਦਿਹਾੜਿਆਂ ਦੇ ਵਿੱਚ ਅਗਰ ਜੇ ਅਸੀਂ ਆਪਣੀ ਕੌਮ ਦੇ ਸ਼ਹੀਦਾਂ ਨੂੰ ਯਾਦ ਨਹੀਂ ਕਰਦੇ ਤਾਂ ਅਸੀਂ ਉਸ ਕੌਮ ਦੇ ਵਿੱਚ ਰਹਿਣ ਦੇ ਹੱਕਦਾਰ ਨਹੀਂ ਹੁੰਦੇ ਇਸ ਲਈ ਉਹਨਾਂ ਛੋਟੇ ਸਾਹਿਬ ਜੀ ਦਾ ਤੇ ਵੱਡੇ ਸਾਹਿਬ ਜੀ ਦਾ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਨੂੰ ਯਾਦ ਕਰਦੇ ਹੋਏ ਧੀਗੜਾ ਪ੍ਰਵਾਦ ਵੱਲੋਂ ਜੋ ਲੰਗਰ ਲਗਾਇਆ ਗਿਆ ਉਹਨਾਂ ਨੂੰ ਸਮਰਪਿਤ ਹੈ ਵਾਇਗੋਦੀਕਾ ਖਾਲਸਾ ਵਾਇਗੋਦੀਕੀ ਵਾਇਗੋਦੀਕਾ ਖਾਲਸਾ ਵਾਇਗੋਦੀਕੀ ਜੀ ਸਾਰੇ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਅੱਜ ਗਿੰਦ ਵਿੱਚ ਲੰਗਰ ਲਗਾਇਆ ਗਿਆ ਹੈ ਬਲੁੱਤੀ ਸੇਵਾ ਦਾ ਲੰਗਰ ਲਗਾਇਆ ਗਿਆ ਹੈ ਇਹ ਸੇਵਾ ਜਿਹੜੀ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ ਪਰਿਵਾਰ ਨੇ ਸਮਰਪਿਤ ਹੈ ਜਿਵੇਂ ਕਿ ਤੁਸੀਂ ਸਭ ਜਾਣਦੇ ਹੋ ਕਿ ਪਾਸ਼ਾ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸਦਾਨੀ ਜਿਹਨਾਂ ਨੂੰ ਕਿਹਾ ਜਾਂਦਾ ਹੈ ਕਿ ਆਪਣੇ ਪਰਿਵਾਰ ਵੱਡੇ ਸਹਿਬਜ਼ਾਦੇ ਛੋਟੇ ਸਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਜੀ ਵੀ ਨੂੰ ਯਾਦ ਕਰਦੇ ਹੋਏ ਸਮੂਹ ਢਿੰਗਰਾ ਪਰਿਵਾਰ ਵੱਲੋਂ ਅੱਜ ਦੁਤੀ ਸੇਵਾ ਦਾ ਲੰਗਰ ਲਗਾਇਆ ਗਿਆ ਹੈ। ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।